ਚਾਅ ਨਹੀਂ ਚੱਕੇ ਜਾ ਰਹੇ ਅੱਜ ਤਾਂ।
ਨਹੀਂ ਚੱਕੇ ਜਾ ਰਹੇ।
ਫੁੱਲ।
ਐਤਕੀ ਤਾਂ ਸਾਨੂੰ ਕਾਸਟਿਊਮ ਵੀ ਮਿਲੂਗਾ।
ਅੱਛਾ, ਮੈਨੂੰ ਨਹੀਂ ਪਤਾ ਜੀ।
ਵੇਖੋ, ਫਾਈਨਲੀ ਟੈਕਨੀਕਲ ਐਰਰ ਖਤਮ ਹੋ ਗਿਆ।
ਸੋ ਆਪਦੇ ਵੱਲੋਂ ਅਸੀਂ ਕੰਟੈਂਟ 'ਚ ਕੋਈ ਕਮੀ ਨਹੀਂ ਰਹਿਣ ਦੇਵਾਂਗੇ।
ਪਹਿਲਾਂ ਕੱਪੜੇ ਦੇਤੇ, ਮਾਂ ਨੇ ਕਿਹਾ ਹੋਣਾ ਵੀ ਪੁੱਤ ਲੈ ਜਾ ਤੇਰੇ ਵਾਸਤੇ, ਮੁੰਡਾ ਕਹਿੰਦਾ ਨਾ ਵਾਪਸ ਕਰ।
ਤੇ ਉਹ ਕੱਪੜੇ ਪਹੁੰਚ ਗਏ ਸੀ, ਦਿਓਲ ਉਹਦੇ ਤੋਂ ਲਵਾ ਕੇ ਲੈ ਕੇ ਆਏ, ਮੈਨੂੰ ਚਾਹੀਦੇ ਆ, ਵੀ ਰਿਕੁਐਸਟ ਆ, ਦੇ ਦੇ।
ਕੋਈ ਲੱਡੂਆਂ ਦਾ ਕੋਈ ਸੀਨ ਸੀਗਾ, ਖਾਈ ਗਏ, ਖਾਈ ਗਏ, ਖਾਈ ਗਏ। ਹੁਣ ਲੱਡੂ ਕਿਹੜਾ ਦੁਬਾਰਾ ਲੈ ਕੇ ਆਵੇ, ਉਹ ਨਾ ਪਤਾ ਨਹੀਂ ਕੀ ਉੱਤੇ ਹਿੱਟ ਹੁੱਟ ਜੀ ਛਿੜਕ ਮਾਰੀ।
ਮਤਲਬ ਜੇ ਕੋਈ ਗੀਤ ਉਹੋ ਜਿਹਾ ਹੈਗਾ ਤੇ ਆਲੇ ਦੁਆਲੇ ਕੁੜੀਆਂ ਕੜੀਆਂ ਥੋੜੀਆਂ ਵੱਧ ਆ ਜਾਣਗੀਆਂ ਬਜਟ ਦੇ ਹਿਸਾਬ ਨਾਲ।
ਕੁੜੀਆਂ ਤਾਂ ਕਿੱਥੇ, ਇਹਨਾਂ ਨੇ ਤਾਂ ਵੀ ਨਹੀਂ ਦੇਣੀਆਂ।
ਇਹ ਕਾਫੀ ਹੈ, ਪਹਿਲਾਂ ਤਾਂ ਚਾਹ ਨਹੀਂ ਹੈਗੀ, ਤੁਸੀਂ ਮੋੜਤੀ।
ਉਹ ਅੱਛਾ।
ਸੁਣਤੇ ਹੋ? ਪਰ ਮਤਲਬ ਮੈਨੂੰ ਇੱਕ ਬੰਦੇ ਨੇ ਆ ਕੇ ਕਿਹਾ, ਕਹਿੰਦਾ ਮੈਡਮ ਵੀ ਤੁਹਾਡੀ ਜਿਹੜੀ ਸੀਰੀਜ਼ ਸੀਗੀ, ਪੜ੍ਹਦਾ ਰਹਿ ਗਿਆ, ਲੱਭਦਾ ਰਹਿ ਗਿਆ, ਮੈਨੂੰ ਕਹਿੰਦਾ ਇੱਕ ਨੈਗੇਟਿਵ ਕਮੈਂਟ ਨਹੀਂ ਮਿਲਿਆ।
ਉਹ ਐਂ ਲੱਗਦਾ ਹੁੰਦਾ ਵੀ ਗੱਡੀਆਂ ਘੱਟ, ਜਦੋਂ ਪਿੱਛੇ ਨੂੰ ਮੁੜ ਕੇ ਦੇਖੀਦਾ ਗੱਡੀ ਘੱਟ, ਸਟੋਰ ਰੂਮ ਜ਼ਿਆਦਾ ਲੱਗਦਾ ਹੁੰਦਾ ਵੀ। ਇੱਕੋ ਥਾਂ ਤੇ ਟਿਕ ਜਾ, ਮਨ ਵੀ ਟਿਕ ਜਾਊਗਾ, ਹੌਲੀ ਹੌਲੀ ਹੱਸਣਾ ਫੇਰ ਤੋਂ ਸਿੱਖ ਜਾਊਗਾ। ਕਰ ਲੈ ਮਨ ਨੂੰ ਹੌਲਾ ਉੱਚੀ ਰੋ ਰੋ ਕੇ, ਅੱਥਰੂ ਕੱਢ ਲੈ ਕਿਉਂ ਅੱਖਾਂ ਨੂੰ ਦੱਬਦਾ ਆਂ, ਆਓ ਜਗ੍ਹਾ ਬਦਲ ਬਦਲ ਕੇ ਸਕੂਨ ਲੱਭਦਾ ਆਂ, ਯਾਦਾਂ ਖਹਿੜਾ ਨਹੀਂ ਛੱਡਣਾ ਕਿਉਂ ਭੱਜਦਾ ਆਂ।
Yaar Jigree Kasooti Degree ਸਿਨੇਮਾ ਘਰਾਂ ਦਾ ਸ਼ਿੰਗਾਰ ਬਣੂਗੀ 7 ਅਗਸਤ 2026 ਨੂੰ। ਜਿੰਨਾ ਇੰਤਜ਼ਾਰ ਤੁਹਾਨੂੰ ਆ, ਉਦੋਂ ਜ਼ਿਆਦਾ ਇੰਤਜ਼ਾਰ ਸਾਨੂੰ ਵੀ ਆ, ਤੇ ਜਿਨ੍ਹਾਂ ਨੇ ਵਿੱਚ ਕਰੈਕਟਰ ਪਲੇ ਕੀਤੇ ਨੇ, ਜੋ ਇਸ ਸੀਰੀਜ਼ ਦੇ ਡਾਇਮੰਡਸ ਨੇ, ਉਹਨਾਂ ਨੂੰ ਵੀ ਬਹੁਤ ਇੰਤਜ਼ਾਰ ਹੈ। ਉਹ ਵੀ ਫੋਨ ਕਰਕੇ ਇੱਕ ਦੂਜੇ ਨੂੰ ਕਹਿੰਦੇ ਰਹਿੰਦੇ ਵੀ ਕਦੋਂ ਪਲੈਨਿੰਗ ਕਰ ਰਹੇ ਹੋ। ਸੋ ਫਾਈਨਲੀ ਹੁਣ ਪਲੈਨਿੰਗ ਹੋ ਚੁੱਕੀ ਆ। ਪਹਿਲਾਂ ਸਾਰਿਆਂ ਦਾ welcome ਕਰਦੇ ਹਾਂ ਜੀ, ਤੁਹਾਡਾ ਸਾਰਿਆਂ ਦਾ welcome ਹੈ। ਬਾਈ, ਠੀਕ ਠਾਕ ਹੋ? ਚੜ੍ਹਦੀ ਕਲਾ।
ਆਨੰਦ ਆਇਆ ਜੀ।
ਅੱਜ ਤਾਂ ਬਾਹਲੀ ਆ।
ਆਨੰਦ।
ਚਾਅ ਨਹੀਂ ਚੱਕੇ ਜਾ ਰਹੇ ਅੱਜ ਤਾਂ।
ਨਹੀਂ ਚੱਕੇ ਜਾ ਰਹੇ। ਵੇਖੋ, ਫਾਈਨਲੀ ਟੈਕਨੀਕਲ ਐਰਰ ਖਤਮ ਹੋ ਗਿਆ।
ਹਾਂ, ਕਹਿ ਸਕਦੇ ਹਾਂ ਦੀ ਐਂਡ ਹੋ ਗਿਆ ਟੈਕਨੀਕਲ ਐਰਰ ਦਾ।
ਹੁਣ ਮੁੱਕ ਗਿਆ ਜੀ, ਸਹੀ ਗੱਲ ਹੈ।
ਮਤਲਬ ਜਿਹੜਾ ਕਮੈਂਟਾਂ ਦੇ ਵਿੱਚ ਲੋਕ ਪਿਆਰ ਦਿੰਦੇ ਨੇ, ਉਹ ਹੁਣ ਸਿਨੇਮੇ 'ਚ ਦੇਣਗੇ।
ਅਸੀਂ ਆਡੀਅੰਸ ਨੂੰ ਅਸੀਂ ਕੀ ਦੱਸੀਏ, ਅਸੀਂ ਤੇ ਆਪ ਆਡੀਅੰਸ ਬਣੇ ਹੋਏ ਆ ਕਦੋਂ ਆਊਗੀ, ਕਦੋਂ ਆਊਗੀ।
ਬਿਲਕੁਲ।
ਸੋ ਫਾਈਨਲੀ ਆ ਤੁਹਾਡੇ ਸਾਹਮਣੇ।
ਆ ਰਹੀ ਹੈ।
ਹਾਂਜੀ ਬਿਲਕੁਲ।
ਅੱਛਾ, ਫਿਰ ਹੁਣ ਨਵੇਂ ਲੀੜੇ ਲੱਤੇ ਸਵਾ ਲਏ, ਤਿਆਰੀ ਕਰ ਲਈ?
ਇਹ ਦੇਖੋ ਜੀ, ਤਿਆਰੀ ਫੁੱਲ।
ਸੁੱਖ ਨਾਲ ਐਤਕੀ ਤਾਂ ਸਾਨੂੰ ਕਾਸਟਿਊਮ ਵੀ ਮਿਲੂਗਾ।
ਆਏ
ਅੱਛਾ, ਮੈਨੂੰ ਨਹੀਂ ਪਤਾ ਜੀ, ਮੈਂ ਉਹੀ ਲੀੜੇ
ਸੌ ਖਾਓ।
ਰੱਖੋ ਸੁੱਕੀ ਲੱਕੜ ਦੇ ਹੱਥ,
ਚੱਕ ਲਵਾਂ ਮੈਂ ਉਹੀ।
ਬਿਲਕੁਲ ਨਹੀਂ, ਐਤਕੀ ਦੇਖੋ ਸਾਡਾ ਥੋੜਾ ਜਿਹਾ ਪ੍ਰੋਡਕਸ਼ਨ ਪੱਖੋਂ ਵੀ ਹੱਥ ਸੌਖਾ ਹੋ ਗਿਆ ਸਾਡਾ, ਤੇ
ਹੱਥ ਸੌਖਾ ਹੋ ਗਿਆ।
ਬਜਟ ਹਾਂ ਵੱਧ ਗਿਆ ਹੁਣ।
ਸਾਨੂੰ ਜਿਹੜੇ ਓਮ ਜੀ ਦੇ ਨਾਲ ਅਸੀਂ ਇਹ ਫਿਲਮ ਕਰ ਰਹੇ ਹਾਂ, ਮਨੀਸ਼ ਸਰ ਦੇ ਨਾਲ, ਤੇ ਉਹਨਾਂ ਦਾ ਮਤਲਬ ਦੇਖੋ ਹੁੰਦਾ ਨਾ ਕਿ ਜਿਵੇਂ ਅਸੀਂ ਨਵੇਂ ਆ ਤੇ ਅਸੀਂ ਮਤਲਬ ਚਲੋ ਆਪਾਂ ਫਿਲਮਾਂ ਕਰ ਰਹੇ ਹਾਂ, ਬਟ ਅਸੀਂ ਜੇ ਅਸੀਂ ਰੈਬੀ ਦੇ ਤੌਰ 'ਤੇ ਅਸੀਂ ਵੇਖੀਏ ਤਾਂ ਅਸੀਂ ਬਹੁਤ ਨਵੇਂ ਆ। ਯਾਰ ਜਿਗਰੀ ਸਾਡੇ ਲਈ ਬਹੁਤ ਕੀਮਤੀ ਚੀਜ਼ ਆ ਔਰ ਉਹਨੂੰ ਸਿਨੇਮਾ 'ਚ ਲੈ ਕੇ ਆਉਣਾ ਸਾਡੀ ਬਹੁਤ ਵੱਡੀ ਜ਼ਿੰਮੇਵਾਰੀ ਆ। ਤੇ ਇਹਦੇ ਵਿੱਚ ਜੇ ਕੋਈ ਚੰਗਾ ਬੰਦਾ ਹੱਥ ਫੜ ਲਏ, ਵੱਡਾ, ਜਿਨ੍ਹਾਂ ਨੂੰ ਨੌਲੇਜ ਹੈਗੀ ਹੈ, ਹੈ ਨਾ, ਤਾਂ ਉਹ ਜਦੋਂ ਹੱਥ ਫੜ ਲੈਣ ਤਾਂ ਆਪ ਹੀ ਹੱਲਾਸ਼ੇਰੀ ਮਿਲਦੀ ਹੈ ਕਿ ਚੰਗਾ ਕਰਕੇ ਹੀ ਆਵਾਂਗੇ। ਸੋ ਆਪਦੇ ਵੱਲੋਂ ਅਸੀਂ ਕੰਟੈਂਟ 'ਚ ਕੋਈ ਕਮੀ ਨਹੀਂ ਰਹਿਣ ਦੇਵਾਂਗੇ ਤੇ ਆਡੀਅੰਸ ਤੋਂ ਵੀ ਗੁਜ਼ਾਰਿਸ਼ ਹੈ ਕਿ ਉਹ ਆਪਦੇ ਵੱਲੋਂ ਕਮੀ ਨਾ ਰਹਿਣ ਦੇਣ।
ਨਾ ਰਹਿਣ ਦੇਣ, ਬਿਲਕੁਲ ਜੀ।
ਹੁਣ ਇਹ ਕਹਿ ਸਕਦੇ ਹਾਂ ਬਾਈ, ਤੁਹਾਡੇ ਗੀਤ ਦੇ ਵਿੱਚ ਮਤਲਬ ਜੇ ਕੋਈ ਗੀਤ ਉਹੋ ਜਿਹਾ ਹੈਗਾ ਤੇ ਆਲੇ ਦੁਆਲੇ ਕੁੜੀਆਂ ਕੜੀਆਂ ਥੋੜ੍ਹੀਆਂ ਵੱਧ ਆ ਜਾਣਗੀਆਂ ਬਜਟ ਦੇ ਹਿਸਾਬ ਨਾਲ।
ਨਹੀਂ, ਮੈਨੂੰ ਐਂ ਤਾਂ ਨਹੀਂ ਲੱਗਦਾ, ਕੁੜੀਆਂ ਤਾਂ ਕਿੱਥੇ ਇਹਨਾਂ ਨੇ ਤਾਂ ਵੀ ਨਹੀਂ ਦੇਣੀਆਂ। ਇਹ ਹਾਂ, ਇਹ ਹੋ ਸਕਦਾ ਕਿ ਆ ਜਿਹੜੀ ਲੀੜੇ ਲੱਤੇ ਵਾਲੀ ਇਹਨਾਂ ਨੇ ਗੱਲ ਕੀਤੀ ਹੈ ਵੀ ਇਹਦੇ ਵਿੱਚ ਹੁਣ ਹੱਥ ਸੌਖਾ ਹੋ ਜਾਊਗਾ ਵੀ ਹੁਣ ਆਪਦੇ ਨਹੀਂ ਲਿਆਉਣੇ ਪੈਣੇ।
ਟੀਮ ਥੋੜਾ ਵੱਧ
ਅੱਗੇ
ਇਹ ਹੋ ਸਕਦਾ ਵੀ ਵੱਡਾ ਜਿਹਾ ਪਿਆਨੋ ਹੋਏਗਾ, ਖਾਲੀ ਪੈਲਸ ਦੇ ਵਿੱਚ ਸੈੱਟ ਲੱਗੇਗਾ ਤੁਹਾਡਾ।
ਇਹ ਕੁਛ ਨਾ ਕੁਛ, ਹਾਂ ਇਹ ਹੈ ਵੀ ਸੈੱਟ
ਆਏ ਹਾਏ ਹਾਏ।
ਆਇਆ ਆਇਆ
ਸੁੱਟ ਵਾਲਾ ਜਿਹੜਾ ਆ ਗੁੱਡ ਗੁੱਡ ਤਰੀਕੇ ਨਾਲ। ਅਸੀਂ ਜਦੋਂ ਪਿਛਲੀ ਵੀ ਅਸੀਂ ਦੋ ਸੀਰੀਜ਼ ਜਿਹੜੀਆਂ ਬਣਾਈਆਂ ਨੇ, ਅਸੀਂ ਟਰਾਈ ਕੀਤਾ ਕਿ ਕਮੀ ਉਹਦੇ ਵਿੱਚ ਵੀ ਨਾ ਰਵੇ, ਹੈ ਨਾ।
ਨਾ ਬਿਲਕੁਲ।
ਸੋ ਪ੍ਰੇਮ ਜਿਹੜਾ ਆ ਆਡੀਅੰਸ ਨੇ ਇੰਨਾ ਜ਼ਿਆਦਾ ਦਿੱਤਾ ਆ ਤੇ ਕਮੀ ਉਹਦੇ ਵਿੱਚ ਵੀ ਨਹੀਂ ਕੋਈ ਸੀਗੀ। ਇਹ ਕਹਿ ਸਕਦੇ ਹਾਂ ਕਿ ਹਾਂ ਹੁਣ ਹੋਰ ਹੱਲਾਸ਼ੇਰੀ ਮਿਲੀ ਆ ਤੇ ਇਹਨੂੰ ਹੋਰ ਵਧੀਆ ਤਰੀਕੇ ਨਾਲ, ਗੁੱਡ ਤਰੀਕੇ ਨਾਲ ਇਹਨੂੰ ਬਣਾਵਾਂਗੇ।
ਪੁਖਰਾਜ ਭਾਈ ਹੁਣੀ ਕਹਿੰਦੇ ਵੀ ਉਦੋਂ ਉਧਰ ਡਾਇਰੈਕਟਰ ਸਾਹਿਬ ਸੀਨ ਸ਼ੂਟ ਕਰਦੇ, ਮਗਰੋਂ ਕੰਨ ਜਾ ਕੇ ਬੰਦਾ ਕਹਿੰਦਾ ਬਾਈ ਬਿਸਕੁਟਾਂ ਦੇ ਪੈਕਟ ਮੁੱਕ ਗਏ।
ਹਾਂ,
ਇਹ ਰਹੀ ਹੈ। ਉਹ ਫਿਰ ਜਦੋਂ ਉਹੀ ਹੈ ਨਾ, ਡਾਇਰੈਕਟਰ ਵੀ, ਪ੍ਰੋਡਿਊਸਰ ਵੀ, ਰਾਈਟਰ ਵੀ, ਐਡੀਟਰ ਵੀ, ਸਾਰਾ ਕੁਝ ਇੱਕੋ ਬੰਦਾ ਕਰੇ।
ਅੱਛਾ, ਉਦੋਂ ਮੈਨੂੰ ਯਾਦ ਆ ਇੱਕ ਨਾ ਸੀਨ ਖਰੇ ਚੱਲਦਾ ਸੀਗਾ ਸਾਡੇ ਉਹਦੇ ਵਿੱਚ ਪੀਜੀ ਵਾਲੇ 'ਚ, ਉਹ 'ਚ ਕੋਈ ਲੱਡੂਆਂ ਦਾ ਕੋਈ ਸੀਨ ਸੀਗਾ, ਖਾਈ ਗਏ ਖਾਈ ਗਏ ਖਾਈ ਗਏ। ਹੁਣ ਲੱਡੂ ਕਿਹੜਾ ਦੁਬਾਰਾ ਲੈ ਕੇ ਆਵੇ, ਉਹ ਨਾ ਪਤਾ ਨਹੀਂ ਕੀ ਉੱਤੇ ਹਿੱਟ ਹੁੱਟ ਜੀ ਛਿੜਕ ਮਾਰੀ
ਜਦੋਂ ਸੀਨ ਸ਼ੁਰੂ
ਤੇ ਉਹ ਤਾਂ ਤੁਸੀਂ ਰੈਬੀ ਨੂੰ ਪੁੱਛ ਕੇ ਵੇਖਦੇ ਨਾ ਉਸ ਟਾਈਮ ਵੀ ਉਹਦੇ ਅੰਦਰ ਕੀ ਚੱਲ ਰਿਹਾ, ਰੈਬੀ ਦੇ ਅੰਦਰ ਉਸ ਟਾਈਮ ਕੀ ਚੱਲ ਰਿਹਾ ਸੀ, ਉਹ ਤਾਂ ਉਹੀ ਜਾਣਦਾ ਨਾ।
ਵੀ ਹਾਂ ਉਹਦੇ ਅੰਦਰ ਕੀ ਚੱਲਦਾ।
ਉਹ ਤਾਂ ਕਾਸਟ ਦੇ ਮੂੰਹ 'ਚ ਲੱਡੂ ਜਾਂਦਾ ਨਾ ਤੇ ਉਹਨਾਂ ਦਾ ਦਿਲ ਬਾਹਰ ਆਉਂਦਾ ਨਾ।
ਸੋ ਹੁਣ ਹਾਂ ਹੁਣ ਲੱਡੂ ਲੱਡੂ ਸਾਰਾ ਕੁਝ ਚੱਬ ਜਾਂਗੇ ਹੁਣ ਤੇ,
ਵੀ ਹਟਦੇ ਹੀ ਨਹੀਂ, ਇਹ ਹਟਦੇ ਹੀ ਨਹੀਂ।
ਉਹਨੇ ਤੁਸੀਂ ਦੇਖੋ ਐਂਡ ਤੇ ਹਿੱਟ ਛਿੜਕਤੀ ਉੱਤੇ ਵੀ ਹੁਣ ਨਹੀਂ ਖਾਣਗੇ।
ਹੁਣ ਨਹੀਂ ਖਾਣਗੇ, ਦੇਖ ਲਓ ਤੁਸੀਂ ਹਿੱਟ ਛਿੜਕਦੀ ਉਹਦੇ ਤੇ ਵੀ ਨਾ ਹੁਣ
ਅੱਛਾ,
ਅੱਛਾ, ਵੀ ਇਹ ਇਹਨਾਂ ਨੇ ਹਟਣਾ ਨਹੀਂ, ਹਿੱਟ ਤਾਂ ਮੈਂ ਪਾ ਹੀ ਸਕਦਾ।
ਨਹੀਂ। ਹਾਂ ਵੀ ਇਹ ਮੁੜ ਕੇ ਕਿੱਥੋਂ ਦੁਬਾਰਾ ਬਾਰ-ਬਾਰ ਡੱਬੇ ਲਿਆਵਾਂਗੇ ਅਸੀਂ।
ਹਾਂ, ਵੀ ਇਹਨਾਂ ਨੂੰ ਇਹੀ ਤਰੀਕਾ ਹਟਾਉਣ ਦਾ।
ਸੋ ਐਂ ਸੀਗਾ ਵੀ ਹਾਂ, ਨਹੀਂ ਸਾਨੂੰ ਐਂ ਵੀ ਹੁੰਦਾ ਸੀਗਾ ਨਾ, ਅਸੀਂ ਨਾ 12-12 ਵਜੇ ਤੱਕ ਰਾਤ ਰਾਤ ਵੀ ਸ਼ੂਟ ਚੱਲਦਾ ਹੁੰਦਾ, ਸਾਨੂੰ ਐਂ ਸੀਗਾ ਵੀ ਇਹ ਚੱਲ ਲੱਡੂ ਲੱਡੂ ਮੁੱਕ ਜਾਣਗੇ ਵੀ ਸ਼ੂਟ ਥੋੜ੍ਹਾ ਬੰਦ ਕਰ
ਅੱਗੇ ਅੱਗੇ ਸਾਡੇ ਹਾਂ ਹਾਂ।
ਸ਼ੂਟ ਬੰਦ ਹੋ ਜਾਊਗਾ, ਸਾਹ ਲੈ ਲਾਂਗੇ
ਦੂੰਗਾ ਵੀ ਸਵੇਰੇ ਕਰ ਦੇਣਗੇ, ਪਰ ਨਹੀਂ ਜੀ, ਉਹ ਕਹਿੰਦਾ ਨਾ ਸ਼ੂਟ ਹੋਣਾ ਹੋਣਾ, ਹਿੱਟ ਮਾਰ ਦਿੰਦੇ ਥੋੜ੍ਹੀ ਥੋੜ੍ਹੀ।
ਤੇ ਦੂਜੀ ਗੱਲ ਮਤਲਬ ਉਦੋਂ ਸਾਡੀ ਗੱਡੀ ਦੀਆਂ ਡਿੱਗੀਆਂ ਸਾਡੇ ਆਪਦੇ ਕੱਪੜਿਆਂ ਨਾਲ ਹੀ ਭਰੀਆਂ ਰਹਿੰਦੀਆਂ ਸੀ ਵੀ ਇਹਦਾ ਨਹੀਂ ਪਤਾ ਰੈਬੀ ਦਾ ਕਵੇ ਆਹ ਨਹੀਂ ਪਾਉਣਾ ਕਾਸਟਿਊਮ, ਦੂਜਾ ਚੇਂਜ ਕਰੋ, ਹਨਾ।
ਉਹ ਕਦੋਂ, ਸਹੀ ਗੱਲ ਹੈ,
ਮਤਲਬ ਤੇ ਸਾਨੂੰ ਐ ਹੋਣਾ ਸੀ ਵੀ ਯਾਰ ਮਤਲਬ ਰੈਬੀ ਨੂੰ ਕੋਈ ਕਿਸੇ ਪਾਸਿਓਂ ਐ ਨਹੀਂ ਹੋਣਾ ਚਾਹੀਦਾ ਵੀ ਯਾਰ ਇਹ ਬੰਦੇ ਨੇ ਐਂ ਕਰਤਾ ਜਾਂ ਇੱਧਰੋਂ ਗਲਤ ਕਰਤਾ ਕੰਮ, ਇਹਦੇ ਕਰਕੇ ਸੀਨ ਖਰਾਬ ਹੋ ਗਿਆ। ਤੇ ਅਸੀਂ ਆਪਦੀ ਤਿਆਰੀ ਪੂਰੀ ਰੱਖਦੇ ਹੁੰਦੇ ਸੀਗੇ ਉਸ ਟਾਈਮ।
ਪੂਰੀ ਦੇ।
ਹਾਂ
ਨਹੀਂ ਉਹ ਐਂ ਲੱਗਦਾ ਹੁੰਦਾ ਵੀ ਗੱਡੀਆਂ ਘੱਟ, ਜਦੋਂ ਪਿੱਛੇ ਨੂੰ ਮੁੜ ਕੇ ਦੇਖੀਦਾ ਗੱਡੀ ਘੱਟ, ਸਟੋਰ ਰੂਮ ਜ਼ਿਆਦਾ ਲੱਗਦਾ ਹੁੰਦਾ ਵੀ ਸਮਾਨ
ਅੱਛਾ, ਉਦੋਂ ਤਾਂ ਐ ਵੀ ਹੋਣਾ ਨਾ ਮੇਰੇ ਖਿਆਲ ਕੱਪੜੇ ਵੀ ਜਦੋਂ ਤੁਹਾਡਾ ਕਾਸਟਿਊਮ ਚੇਂਜ ਹੁੰਦਾ ਉਦੋਂ ਤਹਿ ਲਾ ਕੇ ਰੱਖਦੇ ਹੋ ਵੀ ਪਤਾ ਨਹੀਂ ਦੁਬਾਰਾ ਕਦੋਂ ਲੋੜ ਪੈ ਜਾਣੀ।
ਹਾਂ।
ਹਾਂ
ਤੁਸੀਂ ਇਹ ਮੈਂ ਤੁਹਾਨੂੰ ਨਹੀਂ ਨਹੀਂ ਮੈਂ ਤੁਹਾਨੂੰ
ਹੁਣ ਮੈਨੂੰ ਲੱਗਦਾ ਹੁਣ ਤੇ ਤੁਹਾਡੇ ਕੋਲ ਆਇਰਨ ਵੀ ਹੋਏਗਾ ਉੱਥੇ ਨਾ, ਬੰਦਾ ਵੱਖਰਾ ਮਿਲੇਗਾ।
ਹਾਂ ਹਾਂ।
ਇੱਕ ਗੱਲ ਦੱਸਦੀ ਆ।
ਹਾਂਜੀ,
ਉਹ ਕੀ ਹੋਇਆ ਸੀਗਾ ਕਿ ਮਤਲਬ ਦਿਓਲ ਦੀ ਗੱਲ ਦੱਸਦੇ, ਦਿਓਲ ਨੇ ਨਾ ਜਿਹੜੇ ਕੱਪੜੇ ਉਹਦੇ ਪਾਏ ਹੋਏ ਸੀਗੇ, ਮਤਲਬ ਅਸੀਂ ਜਿਹੜਾ ਜਦੋਂ ਸੀਜ਼ਨ 2 ਸ਼ੂਟ ਕਰ ਨਾ ਸੀਜ਼ਨ 1 ਸ਼ੂਟ ਕੀਤਾ ਸੀ, ਹੁਣ ਉਹ 2 ਦੇ ਵਿੱਚ ਉਹਦੀ ਕੰਟੀਨਿਊਟੀ ਬਣਦੀ ਸੀ ਇੱਕ ਕੱਪੜੇ ਦੀ, ਠੀਕ ਹੈ।
ਹਾਂ ਹੂੰ
ਸਾਡਾ 2 ਸਾਲ ਦਾ ਆਪਣਾ ਗੈਪ ਪੈ ਗਿਆ ਸੀ, 2 ਕਿ
ਵਿੱਚ ਹਾਂ
ਗੈਪ ਪੈ ਗਿਆ 2 ਸਾਲਾਂ ਦੇ
3 ਸਾਲ ਦਾ ਵੱਧ ਪੈ ਗਿਆ,
ਗੈਪ ਪੈ ਗਿਆ
ਕੱਪੜੇ ਕੰਮ ਵਾਲੀ ਦੇ ਮੁੰਡੇ ਤੱਕ ਪਹੁੰਚ ਜਾਂਦੇ ਨੇ।
ਵੱਧ ਹੀ ਬਿਲਕੁਲ ਉਹ ਪਹੁੰਚ ਗਏ ਸੀ। ਤੇ ਉਹ ਕੱਪੜੇ ਪਹੁੰਚ ਗਏ ਸੀ, ਦਿਓਲ ਉਹਦੇ ਤੋਂ ਲਵਾ ਕੇ ਲੈ ਕੇ ਆਏ, ਮੈਨੂੰ ਚਾਹੀਦੇ ਆ ਵੀ ਰਿਕੁਐਸਟ ਆ ਦੇ ਦੇ।
ਚਾਹੀਦੇ ਆ।
ਤੇ ਉਹ ਹੈਰਾਨ ਹੋਵੇ, ਕਹਿੰਦਾ ਯਾਰ ਇਹ ਕਿਹੋ ਜਿਹੀ ਅਮੀਰੀ ਆ।
ਪਹਿਲਾਂ ਕੱਪੜੇ ਦੇ ਤੇ ਮਾਂ ਨੇ ਕਿਹਾ ਹੋਣਾ ਵੀ ਪੁੱਤ ਲੈ ਜਾ ਤੇਰੇ ਵਾਸਤੇ, ਮੁੰਡਾ ਕਹਿੰਦਾ ਨਾ ਵਾਪਸ ਕਰ।
ਐਂ ਇੱਦਾਂ ਹੀ ਇੱਕ ਹੋਰ ਸੀਗਾ ਨਾ, ਜਦੋਂ ਯਾਰ ਜਿਗਰੀ ਦਾ ਉਹ ਜਿਹੜਾ ਵਿਆਹ ਵਾਲਾ ਸੀਨ ਸੀਗਾ ਛਾਪੇ ਵਾਲਾ, ਉਹ ਗਰਮੀਆਂ 'ਚ ਸ਼ੂਟ ਹੋਇਆ ਸੀਗਾ।
ਹਾਂ
ਜਦੋਂ ਸ਼ੈਰੀ ਬਾਈ ਨਾਲ ਕਰਨ ਲੱਗੇ ਸੀਗੇ ਸ਼ੂਟ, ਉਦੋਂ ਸਿਆਲ ਆ ਗਏ।
ਸਿਆਲ।
ਅਸੀਂ ਟੀ-ਸ਼ਰਟਾਂ ਦੇ ਵਿੱਚ ਇੰਨੀ ਇੰਨੀ ਅੱਧੀ ਅੱਧੀ ਬਾਂਹ ਵਾਲੀਆਂ ਪਾਈਆਂ, ਇਹ ਤਾਂ ਖੱਜਲ ਹੋ ਗਏ ਜੀ ਅੱਧੀ ਰਾਤ ਉਦੋਂ। ਸੋ ਬਹੁਤ ਠੰਡ ਸੀਗੀ।
ਅੱਛਾ,
ਸੋ ਇੱਦਾਂ ਇੱਦਾਂ ਸ਼ੂਟ ਹੋਇਆ ਆ, ਪਰ ਮੈਨੂੰ ਲੱਗਦਾ ਹੁਣ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਘਟਣਗੀਆਂ।
ਉਹ ਵੀ ਕਿਤੇ ਨਾ ਕਿਤੇ ਕਹਿ ਸਕਦੇ ਵੀ ਗੋਲਡਨ ਮੂਮੈਂਟ ਸੀ।
ਯਾ ਬਿਲਕੁਲ ਜੀ, ਬਿਲਕੁਲ ਬਿਲਕੁਲ। ਸੋ ਉਹਨਾਂ ਚੀਜ਼ਾਂ ਕਰਕੇ ਹੀ ਮੈਨੂੰ ਲੱਗਦਾ ਆ ਜਿਹੜਾ ਅਗਲਾ ਪਾਰਟ ਜਿਹੜਾ ਹੈਗਾ ਆ, ਮੈਨੂੰ ਲੱਗਦਾ ਇੰਨਾ ਪਿਆਰ ਉਦੋਂ ਮਿਲਿਆ ਆ, ਅਸੀਂ ਵੀ ਇੰਜੋਏ ਕੀਤਾ ਉਹ ਸ਼ੂਟ ਨੂੰ, ਬਹੁਤ ਇੰਜੋਏ ਕੀਤਾ ਜੀ ਅਸੀਂ।
ਉਹ ਹਮੇਸ਼ਾ ਯਾਦ ਹੀ ਰਹਿਣਗੀਆਂ।
ਸੋ ਤਾਂ ਕਰਕੇ ਜੀ ਆਹ ਹੁਣ ਮੈਨੂੰ ਲੱਗਦਾ ਪ੍ਰੇਮ ਦੁਬਾਰਾ ਮਿਲੂਗਾ ਲੋਕਾਂ ਦਾ।
ਅੱਛਾ, ਤੁਸੀਂ ਸੈੱਟ ਤੇ ਕਿੰਨੀਆਂ ਸ਼ਰਾਰਤਾਂ ਕਰਦੇ ਹੋ? ਇਹ ਹੁਣ ਤੁਹਾਡੇ ਮੂੰਹੋਂ ਸੁਣਨਾ, ਸੱਚੀ ਸੱਚੀ ਦੱਸਿਓ।
ਸ਼ਰਾਰਤਾਂ ਤਾਂ ਦੱਸ।
ਸ਼ਰਾਰਤਾਂ
ਹੂੰ ਹੂੰ ਦੱਸੋ ਦੱਸੋ ਦੱਸੋ।
ਸੱਚ ਪੜਿਆ।
ਨਹੀਂ, ਇੰਨੀਆਂ ਨਹੀਂ, ਇਹ ਆ ਕਿ ਸਾਰੇ ਨਾਲ ਦੇ ਹੀ ਸੀਗੇ, ਸਾਰੇ ਰਲਵੇਂ ਮਿਲਵੇਂ ਜੇ ਤੇ ਚੱਲਦੀ ਰਹਿੰਦੀ ਸੀ ਮਾੜੀ ਮੋਟੀ
ਲਓ ਲਓ ਚਾਹ ਲਓ, ਜਲਦੀ।
ਬਸ ਜੀ, thank you,
ਤਾਂ।
ਚਾਹ ਚੱਕੋ,
ਮੈਂ ਤਾਂ ਨਹੀਂ ਲੈਣੀ। ਮੈਂ ਪਹਿਲਾਂ ਅੱਗੇ
ਨਹੀਂ ਨਹੀਂ ਭਾਜੀ, ਤੁਸੀਂ ਤੇ ਇਹ ਗੱਲ ਨਾ ਕਹੋ।
ਨਹੀਂ, ਮੈਂ
ਕੈਂਟੀਨ
ਪਤਾ ਕੀ ਗੱਲ ਹੈ, ਚਾਹ ਤਾਂ ਅੱਗੇ ਬਹੁਤ ਛਕ ਲਈ ਹੈ ਜੀ।
ਨਹੀਂ ਪੀਣੀ, ਮੈਂ ਨਹੀਂ ਪੀਣੀ।
ਵਾਲੀ ਕਾਫੀ ਸਾਰਿਆਂ ਨੇ। ਮੈਂ ਹੁਣ ਮੈਂ ਕਿਵੇਂ ਇਕੱਲੀ ਚੱਕਾਂ?
ਹਾਂ ਆ ਇਹ ਪੀ ਲਓ ਪੀ ਲਓ, ਕੋਈ ਗੱਲ ਨਹੀਂ, ਫੜੋ ਭਾਜੀ।
ਪੀ ਲਓ, ਪੀ ਲਓ ਤੁਸੀਂ। ਨਹੀਂ ਨਹੀਂ ਨਹੀਂ, ਲਓ ਨਾ, ਲਓ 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 ਤੁਸੀਂ।
ਅੱਜ ਕੈਂਟੀਨ ਵਾਲੀ ਫੀਲ ਆ ਰਹੀ ਹੈ ਮੈਨੂੰ ਵੀ ਅਸੀਂ ਕੈਂਟੀਨ 'ਚ ਬੈਠੇ ਆ।
ਆ ਰਹੀ ਆ।
ਅਸੀਂ ਉੱਥੇ ਵੀ ਇਹੀ ਕਰਦੇ ਹੁੰਦੇ। ਇਹ ਕਾਫੀ ਹੈ ਪਹਿਲਾਂ ਤਾਂ, ਚਾਹ ਨਹੀਂ ਹੈਗੀ, ਤੁਸੀਂ ਮੋੜਤੀ।
ਅਸੀਂ ਤਾਂ ਚਾਹ ਨਹੀਂ ਹੈਗੀ, ਕਾਫੀ ਆ।
ਉਹ ਅੱਛਾ,
ਅੱਛਾ,
ਸੁਣਤੇ ਹੋ?
ਆਣਾ ਜਰਾ।
ਤੇ ਇਹ ਮਤਲਬ ਜਦੋਂ ਅਸੀਂ
ਠੀਕ ਹੈ ਜੀ। ਆ ਦੇਖ ਰਹੇ ਹੋ ਤੁਸੀਂ ਪ੍ਰੋਡਕਸ਼ਨ ਹੈ, ਕਾਫੀਆਂ ਆ ਰਹੀਆਂ ਆ, ਚਿੱਟਾ ਕੱਪ ਆ ਰਿਹਾ।
ਔਰ ਚਿੱਟਾ ਕੱਪ ਜਿਹੜਾ ਰਾਜਕੁਮਾਰ ਸਾਹਿਬ ਦੇ ਹੱਥ 'ਚ ਹੁੰਦਾ ਸੀ ਕਿਸੇ ਟਾਈਮ ਤੇ,
ਦੇਖੋ, ਪਹਿਲਾਂ ਅਸੀਂ ਕੈਂਟੀਨ ਵਾਲੇ ਉਹ ਜਿਹੜੇ ਕੱਚ ਦੇ ਗਲਾਸ ਹੁੰਦੇ ਆ, ਗਲਾਸੀਆਂ ਜਿਹਨੂੰ ਆਪਾਂ ਕਹਿ ਦਿੰਦੇ ਆ ਹਨਾ, ਹਾਂ, ਉਹਦੇ 'ਚ ਪੀਂਦੇ ਰਹੇ ਆ ਤੇ ਅੱਜ ਅਸੀਂ ਕੱਪਾਂ 'ਚ ਆ।
ਗਲਾਸੀਆਂ ਲੈਣ ਵਾਲੀਆਂ।
ਤੁਸੀਂ ਇੱਥੋਂ ਹੀ ਸਾਡਾ ਪ੍ਰੋਡਕਸ਼ਨ ਦਾ ਹਿਸਾਬ ਲਾ ਸਕਦੇ ਹੋ ਅੱਜ।
ਯਾਰ ਇੰਨਾ ਨਾ ਵਿਚਾਰੇ ਦਾ ਉਹ ਰੈਬੀ ਨੂੰ ਇੰਨਾ ਨਾ ਕਰੋ।
This you know budget.
ਨਹੀਂ, ਗੁੱਡ ਸੀਗਾ ਜੀ, ਦੇਖੋ ਪ੍ਰੋਡਕਸ਼ਨ ਉਹ ਵੀ ਬਹੁਤ ਸੋਹਣੀ ਸੀ।
ਉਹ ਤਾਂ ਫਿਰ ਯੂਨੀਵਰਸਿਟੀ ਯੂਐਫਟੀ ਦੀ ਚਾਹ ਸੀ ਨਾ।
ਨਾ ਨਾ ਵਿਚਾਰਾ
ਨਹੀਂ ਨਹੀਂ ਬਾਈ, ਹੁਣ ਮੈਨੂੰ ਦੱਸੋ ਵੀ ਇਹਨਾਂ ਵਾਸਤੇ ਹੁਣ ਤਾਂ ਉਹ ਪੱਖੇ ਜਿਹੇ ਵੀ ਆਉਣਗੇ ਜਿਹੜੇ ਮੇਕਅਪ ਤੋਂ ਬਾਅਦ ਉਹ ਹੱਥ 'ਚ ਹੁੰਦੇ ਨਾ ਕੁੜੀਆਂ ਦੇ।
ਬਿਲਕੁਲ, ਇੱਕ ਛਾਤਾ ਆਏਗਾ, ਇੱਕ ਸਪੌਟ
ਇਹ ਹਾਂ ਬਿਲਕੁਲ, ਛਾਤਾ ਹੋਊਗਾ ਹਨਾ।
ਜੇ ਤਾਂ ਦੇਖੋ, ਹਾਂ, ਜੇ ਸਰਦੀਆਂ ਨਾ ਹੋਈਆਂ,
ਆਏਗਾ, ਇੱਕ ਮੇਕਅਪ ਆਰਟਿਸਟ ਹੋਗਾ, ਇੱਕ ਹੇਅਰ ਆਰਟਿਸਟ ਹੋਗਾ।
ਤੁਸੀਂ ਲਿਖ ਲਿਖ ਕੇ ਦੇ ਦਿਓ ਨਾ, ਆਪਣੇ ਜੋ ਰਿਕੁਆਇਰਮੈਂਟ ਹੈਗੀ ਆ ਤੁਹਾਡੀ
ਹਾਂ ਪਵਨ, ਲਿਸਟ ਬਣਾਵਾਂਗੇ ਆਪਾਂ ਹਨਾ, ਲਿਸਟ ਬਣਾ
ਹਾਂ, ਲਿਸਟ।
ਲਿਸਟ ਬਣਾ ਕੇ ਤੇ ਤੁਸੀਂ ਘਲਾ ਦਿਓ।
ਲਾਂਗੇ ਆਪਾਂ।
ਅੱਛਾ, ਐਰਕਾ ਉੱਦਾਂ ਵੈਸੇ ਜਦੋਂ ਕੋਈ ਸ਼ੂਟ ਦਾ ਕਾਲ ਆਉਂਦਾ ਹੁੰਦਾ ਸੀ ਵੀ ਇੰਨੇ ਤੋਂ ਇੰਨੇ ਦਿਨ ਸ਼ੂਟ ਆ, ਤਾਂ ਤਿਆਰੀ ਹੋਰ ਹਿਸਾਬ ਦੀ ਹੁੰਦੀ ਸੀ। ਐਰਕਾਂ ਜਦੋਂ ਫੋਨ ਆਏਗਾ ਸ਼ੂਟਿੰਗ ਦਾ, ਕਿਹੋ ਜਿਹੀਆਂ ਪਲੈਨਿੰਗਸ ਹੋਣਗੀਆਂ ਤੁਹਾਡੀਆਂ?
ਵਿਆਹ ਵਾਲਾ ਚਾਅ ਗਾ ਇਹ ਤਾਂ ਸਾਨੂੰ।
ਦੇਖੋ, ਇਹ ਹੁਣ ਥੋੜਾ ਪ੍ਰੋਫੈਸ਼ਨਲ ਕੰਮ ਹੋ ਜਾਊਗਾ, ਹੁਣ ਥੋੜਾ ਪ੍ਰੋਫੈਸ਼ਨਲ ਕੰਮ ਹੋ
ਪ੍ਰੋਫੈਸ਼ਨਲ, ਮੈਂ ਵੀ ਉਹੀ ਕਹਿਣ ਲੱਗਾ।
ਪ੍ਰੋਫੈਸ਼ਨਲ
ਜਾਊਗਾ। ਹੁਣ ਇਹ ਹੈ ਕਿ ਹੁਣ ਪਹਿਲਾਂ ਰੈਬੀ ਦਾ ਆਉਂਦਾ, ਯਾਰ ਆ ਜਾਓ ਯਾਰ, ਕਰ ਲੋ ਹਨਾ।
ਯਾਰ ਹੁਣ ਕਾਲ ਟਾਈਮ ਆਏਗਾ ਬਕਾਇਦਾ।
ਅਸੀਂ ਹਾਂ
ਹੁਣ ਜਦੋਂ ਕਾਲ ਟਾਈਮ ਆਇਆ ਕਰੂ ਤਾਂ ਫਿਰ ਪ੍ਰੈਸ਼ਰ ਆਇਆ ਕਰੂ, ਯਾਰ ਨਹੀਂ ਨਹੀਂ ਜਾਣਾ, ਜਲਦੀ ਜਲਦੀ, ਹਾਂ, ਟਾਈਮ ਨਾਲ, ਗਲਤ ਇੰਪ੍ਰੈਸ਼ਨ ਨਹੀਂ ਪਾਉਣਾ।
ਵੀ ਜਾਣਾ ਹੁਣ ਉਦੋਂ ਕਾਲ ਟਾਈਮ ਉਦੋਂ ਥੋੜ੍ਹਾ ਜਿਹਾ ਲੈ ਜਾਂਦੇ, ਉਦੋਂ ਥੋੜ੍ਹਾ ਜਿਹਾ ਕਰ ਜਾਂਦੇ ਹੁੰਦੇ ਸੀ ਵੀ ਚੱਲ ਹੁਣ ਆਉ ਨਿਕਲਦੇ ਹਾਂ, ਹੁਣ ਨਿਕਲਦੇ ਹਾਂ, ਹਾਂਜੀ ਆ ਗਏ ਆ ਗਏ ਆ ਗਏ, ਇੱਦਾਂ ਕਰਦੇ ਹੁੰਦੇ ਸੀਗੇ।
ਹਾਂ, ਆਪਣੇ ਹੀ ਆ।
ਘਰ ਦਾ ਕੰਮ।
ਕਿਉਂਕਿ ਚੱਕਰ ਇਹ ਸੀਗਾ ਨਾ, ਉਹਦੇ ਵਿੱਚ ਵੀ ਰੈਬੀ ਜਦੋਂ ਬੁਲਾਉਂਦਾ ਸੀ, ਸਾਡਾ ਸ਼ੂਟ ਓਵਰਨਾਈਟ ਚੱਲਦਾ ਹੁੰਦਾ ਸੀ।
ਹੂੰ
ਹਾਂ
ਉਹਦੇ ਚੱਕਰਾਂ 'ਚ ਸਾਡੇ ਦਿਨੇ ਸਾਡੇ ਤੋਂ ਕਿੱਥੋਂ ਫਿਰ ਉੱਠਿਆ ਜਾਵੇ।
ਹੂੰ
ਸੋ ਮੈਨੂੰ ਲੱਗਦਾ ਜੇ ਉਹ ਚੀਜ਼ ਰਹੀ ਆ ਹੁਣ ਇੱਥੇ ਟਾਈਮ ਟੂ ਟਾਈਮ ਮੈਨੂੰ ਲੱਗਦਾ ਸ਼ੂਟ ਵੀ ਹੋਊਗਾ, ਸੋ ਸਾਨੂੰ ਵੀ ਆਪ ਵੀ ਰੈਸਟ ਮਿਲੂਗੀ ਅਤੇ ਗੁੱਡ ਤਰੀਕੇ ਨਾਲ ਕੰਮ ਮੈਨੂੰ ਲੱਗਦਾ ਚੱਲੂਗਾ ਹੁਣ।
ਸਾਰਾ ਕੁਝ ਪਲੈਨਿੰਗ
ਹਾਂਜੀ,
ਹੁਣ ਤਾਂ ਆਰਡਰ ਵੀ ਜੋ ਦਿੱਤਾ ਜਾਏਗਾ ਉਹ ਮਿਲੇਗਾ।
ਨਹੀਂ, ਇੰਨਾ ਇੰਨਾ ਵੀ ਨਹੀਂ ਅਸੀਂ ਉਹ ਕਰਦੇ ਹੁਣ ਹਨਾ, ਥੋੜਾ ਜਿਹਾ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਨਹੀਂ, ਥੋੜ੍ਹਾ ਜਿਹਾ ਰੱਖਾਂਗੇ।
ਨਹੀਂ ਕਹਿੰਦਾ ਹੁਣ ਮਿੱਠਾ ਪੱਤੀ ਠੋਕ ਕੇ ਚਾਹ ਚ।
ਹਾਂ,
ਹਾਂ ਨਹੀਂ, ਬਿਲਕੁਲ ਠੀਕ ਹੈ ਜੀ, ਗੁੱਡ ਗੁੱਡ।
ਅੱਛਾ ਬਾਈ, ਮੈਂ ਚਾਹੁੰਦਾ ਗੀਤ ਤਾਂ ਸੁਣਾ ਦਿਓ ਯਾਰ,
ਹਾਂਜੀ ਸਰ, ਗੀਤ ਕਿਹੜਾ ਆਪਾਂ ਯਾਰ ਜਿਗਰੀ ਸਕੂਨ ਸੁਣਨਾ?
ਜਿਹੜਾ ਤੁਹਾਡਾ ਫੇਵਰੇਟ।
ਪਲੀਜ਼।
ਜਗ੍ਹਾ ਬਦਲ ਬਦਲ ਕੇ ਸਕੂਨ ਲੱਭਦਾ ਆਂ, ਯਾਦਾਂ ਖਹਿੜਾ ਨਹੀਂ ਛੱਡਣਾ ਕਿਉਂ ਭੱਜਦਾ ਆਂ, ਯਾਦਾਂ ਖਹਿੜਾ ਨਹੀਂ ਛੱਡਣਾ ਕਿਉਂ ਭੱਜਦਾ ਆਂ। ਇੱਕੋ ਥਾਂ ਤੇ ਟਿਕ ਜਾ, ਮਨ ਵੀ ਟਿਕ ਜਾਊਗਾ, ਹੌਲੀ ਹੌਲੀ ਹੱਸਣਾ ਫੇਰ ਤੋਂ ਸਿੱਖ ਜਾਊਗਾ। ਕਰ ਲੈ ਮਨ ਨੂੰ ਹੌਲਾ ਉੱਚੀ ਰੋ ਰੋ ਕੇ, ਅੱਥਰੂ ਕੱਢ ਲੈ ਕਿਉਂ ਅੱਖਾਂ ਨੂੰ ਦੱਬਦਾ ਆਂ। ਆਓ ਜਗ੍ਹਾ ਬਦਲ ਬਦਲ ਕੇ ਸਕੂਨ ਲੱਭਦਾ ਆਂ, ਯਾਦਾਂ ਖਹਿੜਾ ਨਹੀਂ ਛੱਡਣਾ ਕਿਉਂ ਭੱਜਦਾ ਆਂ।
ਵਾਹ ਜੀ, ਕੀ ਬਾਤ! ਇਹ ਨਾ ਸੱਚੀ ਗੱਲ ਆ, ਜਿੱਦਾਂ ਅਸੀਂ ਬਚਪਨ 'ਚ ਡੈਕ ਵਾਲੀ ਕੈਸਟ ਸੁਣਦੇ ਹੁੰਦੇ ਨਾ ਸਪੀਕਰ ਤੇ, ਉਹੀ ਫੀਲ ਆਇਆ।
ਹਾਂ, ਮੈਨੂੰ ਬਹੁਤ ਜਣਿਆਂ ਨੇ ਇਹ ਗੱਲ ਕਹੀ ਸੀ ਤੇ ਮੈਂ ਬਹੁਤ ਮਤਲਬ ਵੀ ਖੁਸ਼ਕਿਸਮਤ ਆ ਕਿ ਸੰਧਾ ਸਰ ਦੀ ਜਿਹੜੀ ਆਵਾਜ਼ ਤੇ ਉਹਨਾਂ ਦੀ ਲੇਖਣੀ ਹੈ ਜਿਹੜੀ, ਉਹਨੇ ਮੇਰੇ ਇਮੋਸ਼ਨਸ, ਮਤਲਬ ਕੀਰਤ ਦੇ ਇਮੋਸ਼ਨਸ ਨੂੰ ਦਿਖਾਇਆ ਹਨਾ।
ਕਿਆ
ਕਿਉਂਕਿ ਜਦੋਂ ਮੈਨੂੰ ਦੱਸਦਾ ਹੁੰਦਾ ਸੀ ਨਾ ਕਿ ਪਵਨ, ਇਸ ਵਾਰੀ ਨਾ ਮੈਂ ਮਤਲਬ ਤੁਹਾਡੇ ਤੋਂ ਦੋਨਾਂ ਦੀ ਸਟੋਰੀ ਤੇ ਨਾ ਮੈਂ ਆਹ ਲਿਖਿਆ, ਜਦੋਂ ਇਹਨੇ ਮੈਨੂੰ ਸਕੂਨ ਸੁਣਾਇਆ ਸੀਗਾ, ਉਹ ਮਤਲਬ ਮੈਨੂੰ ਇਹ ਸੀ ਵੀ ਕਦੋਂ, ਬਿਲਕੁਲ ਸਕੂਨ ਮਿਲਿਆ, ਔਰ ਮਤਲਬ ਮੈਨੂੰ ਇਹ ਸੀ ਕਦੋਂ ਰਿਲੀਜ਼ ਹੋਊ, ਕਦੋਂ ਲੋਕਾਂ ਤੱਕ ਜਾਊਗਾ ਤੇ ਉਹ
ਆਹ ਲਿਖਿਆ। ਸੱਚੀ ਸਕੂਨ।
ਜੀ ਬਿਲਕੁਲ।
ਫੀਲ ਕਰ ਪਾਉਣਗੇ ਉਸ ਇਮੋਸ਼ਨ ਨੂੰ।
ਨਹੀਂ, ਐਤਕੀ ਹੋਰ ਵੀ ਘੈਂਟ ਘੈਂਟ ਜਿਹੜੇ ਗੀਤ ਆ ਉਹ ਐਂ ਚੁਣ ਚੁਣ ਕੇ ਹੀ ਕੱਢਾਂਗੇ।
ਪੁਖਰਾਜ ਬਾਈ ਕਹਿੰਦੇ ਵੀ ਸਾਡੇ ਜੇ ਨਾ ਨਾ ਕਰਦਿਆਂ ਵੀ ਗਾਣੇ ਗਿਣੀਏ ਤੇ 35 ਤੇ ਪਏ ਨੇ।
ਹਾਂ, ਗੀਤ ਵੈਸੇ ਪਹਿਲੇ ਵੀ ਆਪਣੇ ਕੋਲ ਵਾਹਵਾ ਪਏ ਆ, ਤੇ ਪਰ ਇਹ ਆ ਵੀ ਚੁਣਾਂਗੇ ਹੁਣ, ਉਹਦੇ ਵਿੱਚੋਂ ਵੀ
ਹਾਂ, ਚੁਣਨੇ ਤਾਂ ਪੈਣੇ।
ਮੈਨੂੰ ਲੱਗਦਾ ਪਰ ਯਾਰ ਜਿਗਰੀ ਨੇ ਇੱਕ ਐਲਬਮ ਕੱਢ ਦੇਣੀ, ਮਿਊਜ਼ਿਕ
ਚੁਣਾਂਗੇ, ਫਿਰ ਉਸ ਤੋਂ ਬਾਅਦ ਨਵੇਂ ਵੀ।
ਈਪੀ ਛੱਡ ਦਿਓ ਬਾਈ, ਈਪੀ ਛੱਡ ਦਿਓ,
ਐਲਬਮ ਕੱਢ ਦੇਣੀ ਚਾਹੀਦੀ ਹੈ। ਹਾਂ।
ਯਾਰ ਜਿਗਰੀ ਦੀ EP ਨਹੀਂ, ਸਹੀ ਗੱਲ ਹੈ।
ਈਪੀ ਛੱਡ ਦਿਓ।
ਸੋ ਗੀਤਾਂ 'ਤੇ ਵੀ ਬਹੁਤ ਵਰਕ ਕੀਤਾ ਗਿਆ ਆ, ਤੇ ਮੈਨੂੰ ਲੱਗਦਾ ਜਦੋਂ ਤੱਕ ਉਹ ਰਿਕਾਰਡ ਨਹੀਂ ਹੋ ਜਾਂਦੇ ਉਦੋਂ ਤੱਕ ਮੈਨੂੰ ਲੱਗਦਾ ਹੋਰ ਚੀਜ਼ਾਂ ਲਿਖੀਆਂ ਵੀ ਜਾਂਦੀਆਂ ਰਹਿਣਗੀਆਂ। ਹਾਂਜੀ ਹਾਂਜੀ।
ਤੁਸੀਂ ਵੀ ਐਂ ਕਰੋ ਨਾ, ਚੀਮਾ ਬਾਈ ਵਾਂਗੂ ਸਿੱਧਾ ਲਿੰਕ ਹੀ ਸੱਟਿਓ।
ਹਾਂ, ਨਹੀਂ ਉਹ ਬਾਈ ਦਾ ਤੇ ਫਿਰ back to back, back to back ਹੈ। ਸਾਡਾ ਐਂ ਹੈਗਾ ਕਿ ਫਿਲਮ ਲਈ ਅਸੀਂ ਥੋੜ੍ਹਾ ਉਹ ਸਟੋਰੀ ਦੇ ਹਿਸਾਬ ਨਾਲ ਸਾਨੂੰ ਲਿਖਣਾ ਵੀ ਪੈਣਾ, ਉਸ ਹਿਸਾਬ ਨਾਲ ਚੱਲਣਾ ਪੈਣਾ।
ਚੱਲਣਾ ਪੈਣਾ
ਜਦੋਂ ਫਿਲਮ ਨਿਬੜ ਜੂਗੀ ਫਿਰ ਉੱਦਾਂ ਹੀ ਸੁੱਟਾਂਗੇ ਫਿਰ ਅਸੀਂ ਵੀ।
ਉੱਦਾਂ ਹੀ ਫਿਰ। ਅੱਛਾ, ਤੁਸੀਂ ਮੈਨੂੰ ਦੱਸੋ ਮੈਮ, ਕਿਵੇਂ ਜਦੋਂ ਹੁਣ ਸ਼ੂਟ ਹੋਏਗਾ, ਸਾਰੀਆਂ ਤਿਆਰੀਆਂ ਵੀ ਹੋਣਗੀਆਂ, ਜਦੋਂ ਪਹਿਲਾਂ ਤੁਸੀਂ ਸ਼ੂਟ ਕਰਦੇ ਸੀਗੇ, ਜਦੋਂ ਵਾਪਸ ਜਾਂਦੇ ਸੀ ਘਰਾਂ ਨੂੰ ਤੇ ਐਂ ਹੁੰਦਾ ਵੀ ਵਿਆਹ ਤੋਂ ਮੁੜ ਚੱਲੇ ਸ਼ੱਕਰਪਾਰੇ ਲੈ ਕੇ, ਹੁਣ ਦੁਬਾਰਾ ਕਦੋਂ ਆਵਾਂਗੇ?
ਇਹ ਤਾਂ ਰਿਹਾ ਹੀ ਹੈ। ਇਹ ਤਾਂ ਸਾਡਾ ਤਾਂ ਮਤਲਬ ਉਹ ਮੈਂ ਪਹਿਲਾਂ ਵੀ ਕਿਹਾ ਵੀ ਵਿਆਹ ਵਾਲਾ ਹਿਸਾਬ ਹੁੰਦਾ ਸੀ, ਚਾਹੇ ਚੱਲ ਸ਼ੂਟ ਰਿਹਾ, ਬਟ ਸਾਨੂੰ ਆਏ ਹੁੰਦਾ ਸੀ ਵੀ ਹਾਂ ਚੱਲੇ ਆ, ਸਾਰੇ ਆਏ ਆ।
ਹੂੰ। ਟੱਬਰ 'ਚ ਆ।
ਹਾਂ
ਮੈਂ ਨਾ ਜਦੋਂ ਮਤਲਬ ਵੀ ਘਰੇ ਵੀ ਜਦੋਂ ਮੈਂ ਘਰਦਿਆਂ ਨੂੰ ਦੱਸਿਆ ਕਿ ਅਸੀਂ ਫਿਲਮ ਲੈ ਕੇ ਆ ਰਹੇ ਹਾਂ ਯਾਰ ਜਿਗਰੀ ਹਨਾ, ਤਾਂ ਉਹਨਾਂ ਨੂੰ ਪਹਿਲਾਂ ਤਾਂ ਸਕੂਨ ਮਿਲਿਆ, ਸ਼ੁਕਰ ਆ,
ਯਕੀਨ ਸ਼ੁਕਰ ਹੈ ਕੁਛ ਤੇ ਆ ਰਿਹਾ,
ਹਾਂ, ਸੀਰੀਅਸਲੀ।
ਉਹਨਾਂ ਦੇ ਅੰਦਰੋਂ ਨਿਕਲਿਆ ਸ਼ੁਕਰ ਆ ਕਿ ਤੁਸੀਂ ਕੁਛ ਅਪਡੇਟ ਲੈ ਕੇ ਆ ਰਹੇ ਹੋ।
ਸ਼ੁਕਰ ਹੈ।
ਪਰ ਉਹ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਹਮੇਸ਼ਾ ਕਹਿੰਦੀ ਹੁੰਦੀ ਸੀ, ਮੈਂ ਕਿਹਾ ਮੈਨੂੰ ਸ਼ੂਟ ਦਾ ਓਨਾ ਚਾਅ ਨਹੀਂ ਹੈਗਾ ਜਿੰਨਾ ਮੈਨੂੰ ਸਾਰੇ ਇਕੱਠੇ ਫਿਰ ਤੋਂ ਉਹੀ ਸ਼ਰਾਰਤਾਂ ਕਰਾਂਗੇ, ਫਿਰ ਤੋਂ ਉਹੀ ਹਾਸਾ ਮਜ਼ਾਕ ਹੋਊਗਾ ਤੇ ਉਹ ਰੌਣਕ ਲੱਗੂਗੀ।
ਹਾਂ, ਸ਼ਰਾਰਤਾਂ, ਹਾਸਾ ਮਜ਼ਾਕ,
ਕਿਉਂਕਿ ਉਹ ਜਿਹੜੀ ਮਤਲਬ ਅਸੀਂ ਸ਼ੂਟਿੰਗ ਦੇ ਦੌਰਾਨ ਜਿਹੜਾ ਅਸੀਂ ਮਤਲਬ ਇੰਜੋਏ ਕੀਤਾ ਨਾ, ਉਹ ਮੈਨੂੰ ਲੱਗਦਾ ਵੀ ਮੇਰੀ ਜ਼ਿਹਨ 'ਚ ਹਮੇਸ਼ਾ ਰਹੂਗਾ। ਔਰ ਉਹ ਯਾਦਾਂ ਨੇ ਜਿਹੜੀਆਂ ਉਹ ਮਤਲਬ ਸ਼ੂਟਿੰਗ ਤੋਂ ਵੀ ਉੱਤੇ ਦੀਆਂ, ਮਤਲਬ ਮੈਂ ਕਹਿ ਸਕਦੀ ਹਾਂ ਕਿ ਇਹੀ ਰੀਜ਼ਨ ਆ ਕਿ ਅੱਜ ਅਸੀਂ ਸਾਰੇ ਇਕੱਠੇ ਹਾਂ ਤੇ ਔਰ ਇਕੱਠੇ ਬੈਠੇ ਹਾਂ।
ਸਾਰੇ ਇਕੱਠੇ ਆ।
ਤੇ
ਇੱਕ ਜ਼ਿਆਦਾ ਐਂ ਵੀ ਸੀਗਾ ਨਾ, ਜਦੋਂ ਅਸੀਂ ਉੱਥੇ ਪਹੁੰਚ ਗਏ, ਮੈਂ ਪ੍ਰਤੀਕ ਅਸੀਂ ਕੈਨੇਡਾ ਜਦੋਂ ਗਏ ਨਾ, ਹੁਣ ਉੱਥੋਂ ਵਾਲੇ ਜਿਹੜੇ ਆ ਉਹ ਉਹਨਾਂ ਨੂੰ ਥੋੜ੍ਹਾ ਜਿਹਾ ਐਂ ਹੋ ਜਾਂਦਾ, ਹੁਣ ਤਾਂ ਜਮਾਂ ਹੀ ਨਹੀਂ ਬਣਨੀ, ਹੁਣ ਤਾਂ ਤੁਸੀਂ ਇੱਥੇ ਆ
ਉਹ ਇਹ ਇੱਧਰ ਆ
ਇਹ ਵੀ ਆ ਗਏ, ਇਹ ਵੀ ਆ
ਗਏ,
ਹਾਂ, ਇਹ ਇੱਧਰ ਆ ਗਏ, ਹੁਣ ਨਹੀਂ ਬਣਨੇ।
ਗਏ।
ਹੁਣ ਕਿੱਥੇ ਇਕੱਠੇ ਹੋਵੋਗੇ, ਹੁਣ ਮੁਸ਼ਕਲ ਆ ਕੰਮ।
ਹਾਂ,
ਸੋ ਜਦੋਂ ਉਹਨਾਂ ਨੂੰ ਵੀ ਮੈਂ ਥੋੜ੍ਹੇ ਜਿਹੜੇ ਕਲੋਜ਼ ਸੀਗੇ ਉਹਨਾਂ ਨੂੰ ਵੀ ਜਦੋਂ ਦੱਸਿਆ ਕਿ ਯਾਰ ਜਾਣਾ ਪੈਣਾ, ਵਾਪਸ ਆਉਣਾ, ਉਹ ਜਾਓ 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 ਜਾ ਕੇ ਕਰੋ।
ਜਾਓ। ਕਹਿੰਦੇ ਮੈਂ ਐਸਫਰਟ ਉੱਥੇ ਘੁੰਮਦਾ ਸੀਗਾ, ਕਹਿੰਦੇ ਮੈਨੂੰ ਕਹਿੰਦੇ ਬਾਈ ਤੁਸੀਂ ਇੱਥੇ ਕੰਡੇ ਜਾ ਕੇ ਫਿਲਮ ਬਣਾਓ।
ਬਸ ਇਹੀ ਗੱਲ ਹੈ ਨਾ। ਸੋ ਇਹਨਾਂ ਨੂੰ ਇਹ ਲੋਕਾਂ ਇਹੀ ਹੈਗਾ ਵੀ ਤੁਸੀਂ ਪਲੀਜ਼ ਜਾ ਕੇ, ਮਤਲਬ ਇੰਨਾ ਜ਼ਿਆਦਾ ਉਹਨਾਂ ਦਾ ਇੰਟਰਸਟ ਕਹਿ ਲਓ, ਪਿਆਰ ਕਹਿ ਲਓ, ਮਤਲਬ ਮੈਨੂੰ ਨਹੀਂ ਲੱਗਦਾ ਹੈਗਾ ਵੀ ਕਿਸੇ
ਉਹੀ ਹੈ, ਲੋਕਾਂ ਦਾ ਸਵਾਲ ਹੈਗਾ ਹੀ ਹੈ। ਕਨੈਕਟ।
ਐਡਿਕਟਡ ਕੀਤਾ ਬਾਈ, ਇਹ ਇੱਕ ਤਰ੍ਹਾਂ ਦਾ ਨਸ਼ਾ ਬਣ ਗਈ ਯੰਗਸਟਰ
ਪ੍ਰੋਜੈਕਟ ਲਈ ਕਿਸੇ ਮੈਨੂੰ ਮੈਂ ਉਹੀ ਕਹਿੰਦਾ ਵੀ
ਮਤਲਬ ਜੇ ਜਦੋਂ
ਵਾਸਤੇ।
ਕਿਸੇ ਵੀ ਪ੍ਰੋਜੈਕਟ ਲਈ ਮੈਨੂੰ ਨਹੀਂ ਲੱਗਦਾ ਹੈਗਾ ਵੀ ਹਾਂ ਠੀਕ ਹੈ ਲੋਕਾਂ ਨੇ ਬਹੁਤ ਪਿਆਰ ਦਿੱਤਾ, ਬੜੇ ਪ੍ਰੋਜੈਕਟਾਂ ਨੂੰ ਪਿਆਰ ਦਿੱਤਾ, ਪਰ ਇੰਨਾ ਜ਼ਿਆਦਾ ਡੀਪਲੀ ਮੈਨੂੰ ਐਂ
ਪਰ ਹਾਂ, ਇਸ ਲੈਵਲ ਦਾ ਨਹੀਂ।
ਇਹਨੂੰ ਡਾਈ ਹਾਰਡ ਅੰਗਰੇਜ਼ੀ ਚ ਕਹਿੰਦੇ।
ਲੱਗਦਾ ਇਸ ਲੈਵਲ ਦਾ ਡਾਈ ਹਾਰਡ ਕਹਿ ਲਓ।
ਇੱਕ ਮੈਨੂੰ ਕਿਸੇ ਨੇ ਬੜੀ, ਮੈਂ ਆਪਾਂ ਧਿਆਨ ਨਹੀਂ ਦਿੱਤਾ ਸ਼ਾਇਦ, ਪਰ ਪਤਾ ਨਹੀਂ ਤੁਸੀਂ ਵੀ ਦਿੱਤਾ ਹੋਵੇ ਕਰ ਨਹੀਂ, ਪਰ ਮਤਲਬ ਮੈਨੂੰ ਇੱਕ ਬੰਦੇ ਨੇ ਆ ਕੇ ਕਿਹਾ, ਕਹਿੰਦਾ ਮੈਡਮ ਵੀ ਤੁਹਾਡੀ ਜਿਹੜੀ ਸੀਰੀਜ਼ ਸੀਗੀ, ਕਹਿੰਦਾ ਉਹਦੀ ਸੋਹਣੀ ਗੱਲ ਪਤਾ ਕੀ ਲੱਗੀ ਮੈਨੂੰ, ਕਹਿੰਦਾ ਮੈਂ ਪੜ੍ਹਦਾ ਰਹਿ ਗਿਆ, ਲੱਭਦਾ ਰਹਿ ਗਿਆ, ਮੈਨੂੰ ਕਹਿੰਦਾ ਇੱਕ ਨੈਗੇਟਿਵ ਕਮੈਂਟ ਨਹੀਂ ਮਿਲਿਆ।
ਹਾਂ
ਨਹੀਂ ਮਿਲਿਆ, ਬਿਲਕੁਲ ਨਹੀਂ ਮਿਲਿਆ।
ਤੇ ਉਹ ਮੇਰੇ ਲਈ ਵੀ ਮਤਲਬ ਮੈਂ ਫਿਰ ਸੋਚਿਆ ਯਾਰ ਕਿੱਡੀ ਵੱਡੀ ਗੱਲ ਆ ਇਹ, ਮਤਲਬ ਇੱਕ ਵੀ ਨੈਗੇਟਿਵ ਕਮੈਂਟ ਨਹੀਂ ਆਇਆ ਯਾਰ ਸਾਨੂੰ, ਕਿਉਂਕਿ ਅੱਜ ਦੀ ਤੁਹਾਨੂੰ ਪਤਾ ਵੀ ਜੋ ਚੱਲ ਰਿਹਾ ਸੋਸ਼ਲ ਮੀਡੀਆ ਤੇ ਹਨਾ, ਕਿ ਜੇ ਕੋਈ ਚੰਗੀ ਚੀਜ਼ ਵੀ ਆਉਂਦੀ ਹੈ ਤਾਂ ਉਹਦੇ ਲਈ ਵੀ ਕਿੰਨੀ ਨੈਗੇਟਿਵਿਟੀ ਆ ਜਾਂਦੀ ਹੈ ਹਨਾ।
ਅਵਾਰਡ ਹੀ ਆ।
ਉਹ ਐਂ ਹੀ ਕਰਦੇ ਸੀਗੇ ਨਾ, ਵੇਖ ਵੂਖ ਕੇ ਨਾ ਸਾਰੀ ਸੀਰੀਜ਼ ਦੇਖ ਕੇ ਜੇ ਉਹਨਾਂ ਨੇ ਕੋਈ ਗੁੱਸਾ ਕੱਢਣਾ ਅਖੀਰ 'ਚ ਇਹੀ ਲਿਖ ਦਿੰਦੇ ਅਗਲਾ ਲਿਆਓ,
ਹਾਂ
ਹਾਂ,
ਕੱਢਦੇ ਨਹੀਂ, ਕਰਦੇ ਨਹੀਂ ਤੁਸੀਂ।
ਹਾਂ, ਅਗਲਾ ਕੱਢਦੇ ਨੇ, ਕਰਦੇ ਨੇ। ਅੱਛਾ, ਇਹ ਰੈਬੀ ਬਾਈ ਨਾਲ ਇੱਕ ਗੱਲ ਚੱਲ ਰਹੀ ਸੀ ਵੀ ਇਹਦਾ ਜਦੋਂ ਸਿਨੇਮੇ 'ਚ ਪਹਿਲਾ ਭਾਗ ਹੋਣ ਲੱਗਾ, ਇਹਦਾ 10ਵਾਂ ਵੀ ਬਣੂਗਾ, ਤੇ ਉਹ
ਸੋ ਇੰਨਾ ਆਹ ਚੀਜ਼ ਰਹੀ ਹੈ।
ਹਾਂ, ਇਨਸ਼ਾਅੱਲਾ।
ਕਹਿੰਦੇ ਮੈਂ ਨਹੀਂ ਬਣਾਉਣਾ, ਉਹ ਮੇਰੇ ਜਵਾਕ ਬਣਾਉਣਗੇ, ਤੇ ਫਿਰ ਤੁਹਾਡੇ ਵੀ ਜਵਾਕ ਹੀ ਕੰਮ ਕਰਨਗੇ ਸਾਰੇ।
ਬਿਲਕੁਲ ਬਿਲਕੁਲ ਬਿਲਕੁਲ, ਵਾਹਿਗੁਰੂ ਕਿਰਪਾ ਕਰੇ, ਸਹੀ ਗੱਲ ਆ।
ਫਿਰ ਉਹ ਪੀੜ੍ਹੀ ਦਰ ਪੀੜ੍ਹੀ ਚੱਲੇਗਾ ਇਹ।
ਉਹ ਵੀ ਦੇਖੋ,
ਇਹ ਕਹਿੰਦੇ ਜੈਨਜ਼ੀ ਤਾਂ ਹੁਣ ਨੇ, ਉਦੋਂ ਪਤਾ ਨਹੀਂ ਕਿਹੜੀ ਜੈਨਜ਼ੀ ਆ ਜਾਣੀ।
Pro ultra Max.
ਉਹ ਦੇਖੋ, ਉਹ ਵੀ ਦੇਖੋ, ਉਹ ਫਿਊਚਰ ਪਲਾਨਸ ਨੇ ਹਨਾ, ਉਹ ਵੀ ਪਲੈਨਿੰਗ ਅਸੀਂ
ਉਹ ਤਾਂ ਕਹਿਣਗੇ ਨਹੀਂ ਨਹੀਂ ਆ ਤੁਹਾਡੇ ਵਾਲੇ ਡਾਇਲੋਗ ਪੁਰਾਣੇ ਹੋ ਗਏ ਆ, ਮੈਂ ਤੁਹਾਨੂੰ ਹੁਣ ਵਾਲੇ ਲਿਖ ਕੇ
ਬਿਲਕੁਲ ਕਰਨੀ ਚਾਹੀਦੀ। ਪੁਰਾਣੇ ਹੋ ਗਏ।
ਉਹ ਨਾਲੇ ਦੱਸਦੇ ਆ।
ਦਿਖਾਉਣਾ ਹੁਣ ਵੀ ਇਹ ਹੁਣ ਕੀ ਚੱਲਦਾ ਅੱਜ ਕੱਲ੍ਹ। ਸੋ ਆ ਵਾਹਿਗੁਰੂ ਦੀ ਕਿਰਪਾ ਨਾਲ ਜੇ ਇੱਦਾਂ ਸੀਰੀਜ਼ ਬਣੀ ਆ, ਫਿਲਮ ਵੱਲ ਹੋਇਆ ਆ, ਰੁੱਖ ਹੋਇਆ ਸਾਡਾ, ਉਹ ਅੱਗੇ ਦੀ ਅੱਗੇ ਵੇਖੋ ਮਾਲਕ ਕਿਰਪਾ ਕਰੇ।
ਬਾਈ ਜਾਵਾ ਬਾਰੇ ਸਮਝਾ ਦਿਓ ਯਾਰ।
ਜਾਵਾ ਬਾਰੇ ਤੇ ਹੁਣ ਮੈਨੂੰ ਐਂ ਲੱਗਦਾ ਮੈਨੂੰ ਐਕਚੁਅਲ 'ਚ ਸਮਝਣਾ ਪੈਣਾ ਹੁਣ ਵੀ ਇਹ ਕਿੱਧਰ ਦੀ ਗੱਲ ਕਿੱਧਰ ਦੀ ਆ ਤੇ ਕਿੱਧਰ ਨੂੰ ਜਾਂਦੀ ਆ ਇਹ, ਮੈਨੂੰ ਸੱਚੀ ਸਮਝਣਾ ਪੈਣਾ ਇਹ।
ਹਾਂ, ਜੇ ਕਿਸੇ ਨੇ ਸਹੀ ਸਵਾਲ ਪੁੱਛ ਲਿਆ।
ਮੈਂ ਤੇ ਉਹੀ ਚੀਜ਼ ਕਰਦਾ ਰਹਿ ਗਿਆ ਵੀ ਐ ਨੂੰ ਜਾਵਾਂ ਤੇ ਓਂ ਨੂੰ ਜਾਵਾਂ। ਸੋ ਮੈਨੂੰ ਲੱਗਦਾ ਵੀ ਸਿੱਖਣਾ ਪੈਣਾ ਸੱਚੀ, ਮੈਨੂੰ ਜਾਵਾ ਵੱਲ ਨੂੰ ਜਾਣਾ ਪੈਣਾ ਹੁਣ, ਵੀ ਸਿੱਖਣਾ ਪੈਣਾ ਵੀ
ਹੁਣ ਮੈਂ ਸੱਚੀ ਜਾਵਾ ਵੱਲ ਨੂੰ ਜਾਵਾਂ।
ਵਰਕਸ਼ਾਪ ਲਾਉਣੀਆਂ ਪੈਣੀਆਂ ਜਾਵਾ ਦੀਆਂ।
ਕੀ ਹੈ ਕੀ ਹੈ, ਹਨਾ। ਸੋ ਇਹ ਸਹੀ ਹੈ ਜੀ, ਠੀਕ ਹੈ ਸਰ।
ਇਹ ਜਾਵਾ ਦਾ ਜਵਾਬ ਤੁਹਾਨੂੰ ਗਾਂਹ ਆਪਣੀ ਪੀੜ੍ਹੀ ਨੂੰ ਵੀ ਦੇਣਾ ਪੈ ਸਕਦਾ।
ਨਹੀਂ ਨਹੀਂ, ਮੈਂ ਪੂਰਾ ਐਨ ਅਪਡੇਟ ਹੋ ਕੇ ਨਾ ਮੈਂ
ਹਾਂ,
ਅਗਲੀ ਵਾਰੀ ਮਿਲੂੰਗਾ।
ਵੀ ਅਗਲੀ ਵਾਰੀ ਮੈਂ ਮਿਲੂੰਗਾ ਤੁਹਾਨੂੰ
ਹੁਣ ਜਦੋਂ ਸਿਨੇਮੇ ਦੇ ਪ੍ਰੀਮੀਅਰ ਤੇ ਆਵਾਂਗੇ ਉਦੋਂ ਤੁਸੀਂ ਦੱਸਣਾ ਜਾਵਾ।
ਜਾਵਾ ਬਾਰੇ। ਬਿਲਕੁਲ ਇਹ
ਦੇਖੋ ਇਹ ਤਾਂ ਹੁਣ ਸਾਡੇ
ਚੈਟ ਜੀਪੀਟੀ,
ਇਹ ਮੈਨੂੰ ਕੰਮ ਦੇ ਦਿੱਤਾ ਮੈਨੂੰ।
ਨਾ ਨਾ ਨਾ
ਚੈਟ ਜੀਪੀਟੀ ਖੋਲੋ, ਦੱਸੋ ਕੀ ਹੈ ਜਾਵਾ।
ਮੈਂ ਨਹੀਂ ਨਹੀਂ ਮੈਂ
ਉਹ ਕਈ ਵਾਰੀ ਗਲਤ ਦੱਸ ਦਿੰਦੀ, ਉਹ ਬੰਦੇ ਮਰਵਾ
ਹਾਂ
ਅੱਛਾ ਅੱਛਾ ਜੀ, ਮੈਂ ਹਜੇ ਵਰਤਿਆ ਨਹੀਂ ਬਹੁਤ।
ਦਿੰਦੇ। ਚੈਟ ਜੀਪੀਟੀ ਤੇ ਭਰੋਸਾ ਨਹੀਂ ਕਰਨਾ। ਮੈਂ ਵਰਤੀ ਦੋ ਕੁ ਵਾਰੀ।
ਹਾਂ
ਨਾ ਭਰਾ, ਬੁੱਝ ਬਣਾ ਦਿੰਦੀ ਆ ਉਹ, ਰਹਿਣ ਦੇ।
ਅੱਛਾ, ਮੈਂ
ਜਿਹੜਾ ਮਾੜਾ ਮੋਟਾ ਦਿਮਾਗ ਚੱਲਦਾ ਉਹ ਵੀ ਨਹੀਂ
ਦਿਮਾਗ ਦਾ ਇਸਤੇਮਾਲ।
ਬੁੱਝ
ਕੰਮ ਕਰਦਾ।
ਨਹੀਂ ਨਹੀਂ, ਮੈਨੂੰ ਮੇਰੇ ਲਈ ਵਧੀਆ ਗਾਣੇ ਚਾਹੀਦੇ ਆ, ਤੂੰ ਚੈਟ ਜੀਪੀਟੀ ਭੁੱਲ ਜਾ, ਤੈਨੂੰ
ਕਰ ਦਿੰਦੀ ਆ। ਨਹੀਂ ਠੀਕ ਹੈ ਫਿਰ, ਨਹੀਂ ਚੈਟ
ਹਾਂ ਬਿਲਕੁਲ। ਮੁੜ ਕੇ ਭਾਜੀ ਤੁਸੀਂ
ਆਪਦਾ ਦਿਮਾਗ ਹੀ ਚੱਲਦਾ।
ਜੀਪੀਟੀ ਪੁੱਛਣ ਡਿਆ ਅਗਲੀ ਕਿਹੜੀ ਲਾਈਨ ਲਿਖਣੀ ਆ, ਹਨਾ।
ਸਕੂਨ ਦੀ ਜਗ੍ਹਾ ਫਕੂਨ ਲਿਖ ਦਿਓ।
ਹਾਂ, ਸਕੂਨ ਦੀ ਜਗ੍ਹਾ ਤੇ ਸਕੂਨ।
ਨਹੀਂ ਨਹੀਂ ਨਹੀਂ, ਗੀਤਾਂ 'ਚ ਨਹੀਂ ਹਜੇ ਹੈਗਾ,
ਹਾਂ ਬਿਲਕੁਲ, ਚੈਟ ਜੀਪੀਟੀ ਦਾ ਸਹਾਰਾ ਨਹੀਂ ਲੈਣਾ ਉਹਨੇ ਬਾਈ।
ਨਹੀਂ ਸਹਾਰਾ ਨਹੀਂ ਲੈਣਾ ਉਹਨਾਂ ਦਾ, ਪਰ ਬਹੁਤ ਚੱਲ ਰਿਹਾ ਹਨਾ,
ਉਹ ਪਤਾ ਕੀ ਕਰਦੀ ਚੈਟ ਜੀਪੀਟੀ ਨੇ ਅੱਧਾ ਕਲੇਰ ਕੰਠ ਬਾਈ ਮਿਕਸ ਕਰ ਦੇਣਾ, ਅੱਧਾ ਨਛੱਤਰ ਬਾਈ ਮਿਕਸ ਕਰ ਦੇਣਾ, ਕੁਝ ਹੋਰ ਹੀ ਬਣ ਜਾਣਾ।
ਕਰ ਦੇਣਾ ਉਹਨਾਂ ਨੇ, ਹਨਾ। ਨਹੀਂ ਨਹੀਂ ਨਹੀਂ, ਚੈਟ ਜੀਪੀਟੀ ਤੋਂ ਕਾਟਾ ਮਾਰ ਦੇਣਾ ਕਾਟਾ ਕਾਟਾ।
ਉਹ ਦੋਨਾਂ ਦਾ ਕੰਬੀਨੇਸ਼ਨ ਹੀ ਗਲਤ ਹੋ ਜਾਣਾ, ਉਹ ਸਹੀ ਕੰਬੀਨੇਸ਼ਨ ਨਹੀਂ ਹੈਗਾ।
ਇਸ ਸੁਜੈਸ਼ਨ ਨੂੰ ਰੱਦ ਕੀਤਾ ਜਾਵੇ।
ਇਸ ਸੁਜੈਸ਼ਨ ਨੂੰ ਰੱਦ ਕੀਤਾ
ਨਹੀਂ
ਮੈਂ ਮਾਫੀ
ਜਾਵੇ
ਨਹੀਂ, ਨੋ ਚੈਟ
ਮੰਗਦੀ ਹਾਂ ਇਸ ਸੁਜੈਸ਼ਨ
ਤੇ
ਜੀਪੀਟੀ, ਕੱਟ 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 ਕੱਟ।
ਲਈ।
ਕੱਟ ਤੇ 7 ਅਗਸਤ 2026 ਨੂੰ ਹਰੀ ਝੰਡੀ ਦਿੱਤੀ ਜਾਵੇ ਔਰ ਤੁਸੀਂ ਸਿਨੇਮਾ ਘਰਾਂ ਜਾ ਕੇ ਇਹੀ ਸਾਰੀਆਂ ਜੋੜੀਆਂ, ਇਹੀ ਸਾਰਿਆਂ ਦਾ ਪਿਆਰ ਜਿਹੜਾ ਤੁਸੀਂ ਮੋਬਾਈਲਾਂ ਤੇ ਬਫਰਿੰਗ ਹੁੰਦਿਆਂ ਵੇਖਿਆ ਸੀ, ਹੁਣ ਤੁਸੀਂ ਸਿਨੇਮੇ ਕਲੀਅਰਲੀ ਦੇਖੋਗੇ ਔਰ ਤੁਹਾਨੂੰ ਮਜ਼ਾ ਆਊਗਾ।
ਕੱਟ
ਤੇ ਜਾਂਦੇ ਜਾਂਦੇ ਆਪਣਾ ਇੱਕ ਪਿਆਰ ਭਰਿਆ ਜਿਹਾ ਸੁਨੇਹਾ ਦੇ ਦਿਓ ਜੀ ਆਪਣੇ ਦਰਸ਼ਕਾਂ ਨੂੰ।
ਗ੍ਰੀਨ ਹੋ ਜਾਂਦਾ।
ਹਾਂ, ਪਿਆਰ ਭਰਿਆ ਸੁਨੇਹਾ ਤੁਹਾਡੇ ਦਰਸ਼ਕਾਂ ਨੂੰ, ਤੁਹਾਡੇ ਵੱਲੋਂ ਸਾਰਿਆਂ ਵੱਲੋਂ।
ਦੇਖੋ ਜੀ, ਪਿਆਰ ਭਰਿਆ ਜਿਹੜਾ ਸੁਨੇਹਾ ਸਾਡੇ ਵੱਲੋਂ ਇਹੀ ਆ ਵੀ ਤੁਸੀਂ ਜਿੰਨਾ ਪਿਆਰ ਦਿੱਤਾ ਆ, ਤੇ ਦੇਖੋ ਇੰਨਾ ਜ਼ਿਆਦਾ ਹੀ ਪਿਆਰ ਦਿੱਤਾ, ਉਹਨਾਂ ਤੋਂ ਬੋਲਿਆ ਵੀ ਨਹੀਂ ਜਾਂਦਾ ਹੁਣ।
ਓਵਰ ਟੂ
ਹਾਂ, ਇੱਧਰ ਨੂੰ ਕਰ ਲਓ ਹੁਣ।
ਮਤਲਬ ਤੁਸੀਂ ਸਾਨੂੰ ਦੇਖੋ, ਜਿਹੜੀ ਤੁਸੀਂ ਹੱਲਾਸ਼ੇਰੀ ਦਿੱਤੀ ਹੈ ਸਾਨੂੰ, ਉਹਦੀ ਹੱਲਾਸ਼ੇਰੀ ਦੀ ਬਦੌਲਤ ਅੱਜ ਅਸੀਂ ਸਿਨੇਮਾ ਘਰਾਂ ਦੇ ਵਿੱਚ ਆ ਰਹੇ ਹਾਂ ਤੇ ਸਾਨੂੰ ਆਪਦੇ ਤੋਂ ਵੱਧ ਤੁਹਾਡੇ ਤੇ ਮਾਣ ਆ ਕਿ ਤੁਸੀਂ ਸਾਨੂੰ ਨਿਰਾਸ਼ ਨਹੀਂ ਕਰੋਗੇ। ਔਰ ਤੁਸੀਂ ਜਿੰਨੀ ਸ਼ਿੱਦਤ ਨਾਲ ਤੁਸੀਂ ਵੇਟ ਕੀਤੀ ਹੈ ਯਾਰ ਜਿਗਰੀ ਦੀ, ਓਨੀ ਹੀ ਸ਼ਿੱਦਤ ਦੇ ਨਾਲ ਤੁਸੀਂ ਸਿਨੇਮਾ ਘਰਾਂ ਦੇ ਵਿੱਚ ਵੀ ਹਰੀ ਝੰਡੀ ਦਿਓਗੇ, ਜਿਵੇਂ ਤੁਸੀਂ ਕਿਹਾ, ਤੇ ਸਾਨੂੰ ਮਤਲਬ ਹੋਰ ਵੀ ਚੰਗਾ ਕੰਟੈਂਟ ਬਣਾਉਣ ਲਈ ਪ੍ਰੇਰਿਤ ਕਰੋਗੇ। ਇਹ ਤੁਹਾਡੀ ਜ਼ਿੰਮੇਵਾਰੀ ਆ।
ਪਰ ਅਸੀਂ ਹਾਂ, ਜੇ ਪਹਿਲਾਂ ਤੁਸੀਂ ਪੁੱਛਦੇ ਰਹੇ ਨਾ ਕਦੋਂ ਬਣਾਉਣਾ ਕਦੋਂ, ਅਸੀਂ ਹੁਣ ਪੁੱਛਾਂਗੇ ਜੀ
ਤੁਹਾਡੀ ਜਿੰਮੇ।
ਹਾਂ
ਕਦੋਂ ਜਾਣਾ ਕਦੋਂ ਜਾਣਾ ਤੁਸੀਂ।
ਹਾਂ, ਫਿਰ ਅਸੀਂ ਸਟੋਰੀਆਂ ਲਾਵਾਂਗੇ।
ਨਹੀਂ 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 ਨਹੀਂ, ਕਦੋਂ ਜਾਣ ਦੀ ਕਿ ਸਾਨੂੰ ਕਹਿਣਾ ਹੀ ਨਾ ਪਵੇ, ਸਾਨੂੰ ਪਵੇ ਵੀ ਅਸੀਂ ਅਗਲਾ ਮਤਲਬ ਅਸੀਂ ਅਗਲੀ ਕਦੋਂ ਬਣਾ ਦਈਏ, ਕਦੋਂ ਬਣਾ ਦਈਏ, ਵੀ ਇੰਨਾ
ਹਾਂ,
ਕਦੋਂ ਬਣਾ ਲਈਏ, ਸਹੀ ਗੱਲ ਹੈ।
ਤੁਸੀਂ ਹਜੇ ਪਿਛਲੀ ਨੂੰ ਹੀ ਇੰਨਾ ਪਿਆਰ ਦੇਈ ਜਾਂਦੇ ਹੋ, ਅਗਲੀ ਕਦੋਂ ਬਣਾ
ਹੁਣ ਦੱਸੋ ਵੀ।
ਅਗਲੀ
ਦਈਏ।
ਅਗਲੀ ਕਦੋਂ ਬਣਾ ਲਈ, ਅਗਲੀ ਕਦੋਂ ਬਣਾ ਲਈਏ।
ਕਦੋਂ ਬਣਾਈਏ। ਸੋ ਸਾਨੂੰ ਦੋ ਹੱਲਾਸ਼ੇਰੀ ਤੇ ਜੁੜੇ ਰਹੋ ਬਸ। ਚੱਕ ਦੋ ਫੱਟੇ।
ਚੱਕ ਦਿਓ ਫੱਟੇ।
Thank you ਜੀ, thank you.
ਚੱਕ ਦਿਓ ਫੱਟੇ।
ਚੁੱਕ ਦਿਓ ਫਟੇ।
ਬਿਲਕੁਲ ਜੀ, ਸਿਨੇਮੇ 'ਚ ਰੌਣਕਾਂ ਲਾਉਣੀਆਂ ਨੇ। Yaar Jigree Kasooti Degree, ਚੱਕ ਕੇ ਰੱਖ ਦਿਓ।